ਇੱਕ ਹੋਰ ਪੁੱਤ ਹੈਗਾ। ਅੱਜ ਉਹ ਭੈਣ ਆਪਣੇ ਪੇਕੇ ਘਰ ਰਹਿ ਕੇ ਉਸ ਬੱਚੇ ਨੂੰ ਪਾਲ ਰਹੀ ਹੈ, ਦੋ ਸਾਲਾਂ ਦਾ ਉਸ ਦਾ ਬੇਟਾ ਹੈ। ਵਾਹਿਗੁਰੂ ਕਰੇ ਕਿ ਉਸ ਭੈਣ ਦਾ ਜਿਹੜਾ ਪੁੱਤਰ ਉਹਨੂੰ ਜ਼ਿੰਦਗੀ ਦੇ ਵਿੱਚ ਬਹੁਤ ਵੱਡੇ ਮੁਕਾਮਾਂ ਤੱਕ ਲੈ ਕੇ ਜਾਵੇ ਤੇ ਉਹ ਮਾਂ ਜਿਹਨੇ ਆਪਣੀ ਚੌਵੀ ਸਾਲਾਂ ਦੀ ਉਮਰ ਦੇ ਵਿੱਚ ਜੋ ਵਿਧਵਾ ਹੋ ਗਈ ਸੀ, ਉਸ ਨੂੰ ਇੰਨੀ ਅਣਖ ਤੇ ਗੈਰਤ ਦੇ ਨਾਲ ਜਿਉ ਰਹੀ ਹੈ, ਸਲਾਮ ਹੈ ਉਸ ਭੈਣ ਨੂੰ। ਕਦੇ-ਕਦੇ ਕੀ ਹੁੰਦਾਗਾ ਕਿ ਜਦੋਂ ਸਾਡਾ ਦੁਨਿਆਵੀ ਸਾਥ ਛੁੱਟ ਜਾਂਦਾ ਹੈ ਤਾਂ ਸੁਸਾਇਟੀ ਦੀਆਂ ਨਜ਼ਰਾਂ ਸਾਡੇ ਲਈ ਬਹੁਤ ਬਦਲ ਜਾਂਦੀਆਂ ਨੇ। ਜਿਨ੍ਹਾਂ ਲੋਕਾਂ ਨੂੰ ਅਸੀਂ ਆਪਣਾ ਸਮਝਦੇ ਹੁੰਨੇ ਆ, ਉਹ ਵੀ ਸਾਡਾ ਸਾਥ ਛੱਡ ਜਾਂਦੇ ਨੇ। ਪਰ ਮੁਸੀਬਤਾਂ ਇਨਸਾਨਾਂ ਤੇ ਆਉਂਦੀਆਂ ਨੇ, ਜਾਨਵਰਾਂ ਤੇ ਨਹੀਂ। ਦੁੱਖ ਸੁੱਖ ਕੱਪੜਿਆਂ ਦੀ ਤਰ੍ਹਾਂ ਹੁੰਦੇ ਨੇ ਜੋ ਅਸੀਂ ਪਹਿਨਦੇ ਹਾਂ। ਇਹ ਦੁੱਖ ਸੁੱਖ ਦਾ ਕੋਈ ਵੀ ਨਹੀਂ ਪਤਾ ਹੁੰਦਾ ਕਦੋਂ, ਕਿਸ ਤੇ, ਕਿਹੜੇ ਹਾਲਾਤ ਤੇ ਕਿਵੇਂ ਆ ਜਾਵੇ। ਮੈਂ ਹਮੇਸ਼ਾ।